ਜੇਕਰ ਤੁਸੀਂ ਘੱਟ ਖਰਚੇ ਦੇ ਵਿੱਚ ਘਰੇ ਵਧੀਆ ਪਾਰਟੀ ਕਰਨਾ ਚਾਹੁੰਦੇ ਆ, ਤਾਂ ਰੈਸਟੋਰੈਂਟ ਸਟਾਈਲ Paneer tikka ਬਣਾਉਣਾ ਚਾਹੁੰਦੇ ਆ, ਤਾਂ ਤੁਸੀਂ ਇਸ ਰੈਸਪੀ ਨਾਲ ਜੇ ਕੋਈ ਤੁਹਾਡੇ ਘਰੇ ਗੈਸਟ ਆਉਂਦਾ ਤਾਂ ਉਹਨਾਂ ਨੂੰ ਬਣਾ ਕੇ ਖਵਾ ਸਕਦੇ ਆ, ਤੇ ਬਿਲਕੁਲ ਵੀ ਫੀਲ ਨਹੀਂ ਹੋਊਗਾ ਵੀ ਤੁਸੀਂ ਘਰੇ ਬਣਾਇਆ, ਇਦਾਂ ਲੱਗੂਗਾ ਵੀ ਬਾਜ਼ਾਰੋਂ ਹੀ ਲਿਆਂਦਾ ਆ। ਸੋ ਤੁਸੀਂ ਇਹ ਰੈਸਪੀ ਘਰੇ ਜ਼ਰੂਰ ਟਰਾਈ ਕਰਿਓ, ਕਿਉਂਕਿ ਬਹੁਤ ਸਾਰਿਆਂ ਦੀ ਡਿਮਾਂਡ ਸੀਗੀ ਵੀ ਪਨੀਰ ਟਿੱਕੇ ਦੀ ਰੈਸਪੀ ਵੀ ਲੈ ਕੇ ਆਓ, ਤੇ ਅੱਜ ਆਪਾਂ ਫਾਈਨਲੀ ਪਨੀਰ ਟਿੱਕੇ ਦੀ ਰੈਸਪੀ ਵੀ ਲੈ ਕੇ ਆਏ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੀ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਸੋ ਸਵਾਗਤ ਕਰਦੀ ਹਾਂ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਬਹੁਤ ਹੀ ਹੌਸਲਾ ਮਿਲਦਾ ਜਦੋਂ ਤੁਹਾਡੇ ਸਬਸਕ੍ਰਾਈਬਰ ਬਹੁਤ ਜਲਦੀ ਦਸ ਕੇ ਹੋ ਜਾਣ, ਤੇ ਜੀ ਕਰਦਾ ਵੀ ਆਪਾਂ ਨਵੀਆਂ-ਨਵੀਆਂ ਰੈਸਪੀਜ਼ ਤੁਹਾਡੇ ਲਈ ਲੈ ਕੇ ਆਈਏ। ਤੇ ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ Paneer tikka ਲੈ ਕੇ ਆਉਣ ਲੱਗੇ ਹਾਂ। ਕਿਵੇਂ ਬਣਾਉਣਾ ਹੈ, ਕਿਹੜੇ-ਕਿਹੜੇ ਇਨਗਰੀਡੀਐਂਟ ਯੂਜ਼ ਹੁੰਦੇ, ਉਹ ਸਾਰੇ ਆਪਾਂ ਤੁਹਾਨੂੰ ਦੱਸਾਂਗੇ। ਜਦੋਂ ਆਪਾਂ ਰੈਸਟੋਰੈਂਟ 'ਚ ਜਾਂਦੇ ਆ ਤਾਂ ਉੱਥੇ ਜਾ ਕੇ ਆਪਾਂ ਕਹਿੰਦੇ ਵੀ Paneer tikka ਖਾਣਾ, ਤੇ ਆਪਾਂ ਨੂੰ ਲੱਗਦਾ ਵੀ ਪਤਾ ਨਹੀਂ ਇਹਦੇ ਵਿੱਚ ਕੀ ਕੀ ਪੈਂਦਾ ਹੋਊਗਾ, ਕਿਵੇਂ ਇਹ ਟੇਸਟੀ ਬਣਾਉਂਦੇ ਆ। ਤੇ ਆਪਾਂ ਉਸੇ ਸਟਾਈਲ ਦੇ ਵਿੱਚ ਘਰੇ ਵੀ Paneer tikka ਬਣਾ ਸਕਦੇ ਹਾਂ ਬਹੁਤ ਹੀ ਘੱਟ ਸਮਾਨ ਦੇ ਨਾਲ। ਇੱਧਰ ਹੁਣ ਆਪਾਂ ਜਿਹੜੀਆਂ ਆ ਸ਼ਿਮਲਾ ਮਿਰਚਾਂ ਦੀਆਂ ਕਲੀਆਂ ਕਰ ਲਈਆਂ। ਤੁਸੀਂ ਸ਼ਿਮਲਾ ਮਿਰਚ ਲੈਣੀ ਆ, ਉਹਦੇ ਏਦਾਂ ਸਕੁਏਅਰ ਪੀਸ ਕਰਨੇ ਆ, ਠੀਕ ਆ। ਤੇ ਨਾਲ ਆਪਾਂ ਜਿਹੜੇ ਆ ਪਿਆਜ਼ ਲੈ ਲੈ, ਪਿਆਜ਼ ਦੀਆਂ ਵੀ ਇਦਾਂ ਤੁਸੀਂ ਜਿਹੜੀਆਂ ਕਲੀਆਂ ਕੱਢ ਦੇਣੀਆਂ। ਇਹ ਮੈਂ ਤੁਹਾਨੂੰ ਬਹੁਤ ਵਾਰੀ ਪਹਿਲਾਂ ਵੀ ਬਹੁਤ ਵੀਡੀਓਜ਼ 'ਚ ਦਿਖਾਇਆ ਵੀ ਕਲੀਆਂ ਕਿਵੇਂ ਕੱਢਣੀਆਂ। ਉਸ ਤੋਂ ਬਾਅਦ ਇਹ ਦੋਨੇ ਚੀਜ਼ਾਂ ਤੇ ਜਿਹੜਾ ਆਪਾਂ ਪਨੀਰ ਲਿਆਂਦਾ, ਪਨੀਰ ਜਿਹੜਾ ਆਪਾਂ ਕਿਲੋ ਲੈ ਕੇ ਆਂਦਾ ਆ, ਤੁਸੀਂ ਆਪਣੇ ਘਰ ਦੇ ਹਿਸਾਬ ਨਾਲ ਜਿੰਨੀ ਕੁਆਂਟੀਟੀ 'ਚ ਤੁਹਾਨੂੰ ਚਾਹੀਦਾ ਤੁਸੀਂ ਉਨਾ ਲਿਆ ਸਕਦੇ ਆ। ਤੇ ਹੁਣ ਆਪਾਂ ਜਿਹੜਾ ਪਨੀਰ ਆ ਇਹਦੇ ਸਲਾਈਸ ਕੱਟਾਂਗੇ। ਸਲਾਈਸ ਆਪਾਂ ਨਾ ਜ਼ਿਆਦਾ ਵੱਡੇ ਕੱਟਾਂਗੇ ਤੇ ਨਾ ਜ਼ਿਆਦਾ ਛੋਟੇ ਕੱਟਾਂਗੇ, ਤਾਂ ਕਿ ਜਿਹੜੀ ਸਲਾਈ ਦੇ ਵਿੱਚ ਉਹ ਈਜ਼ੀਲੀ ਪੈ ਸਕਣ। ਸੋ ਤੁਸੀਂ ਇੰਨੇ ਇੰਨੇ ਸਲਾਈਸ ਕਰਨੇ ਆ, ਤੇ ਸਲਾਈਸ ਜਿਹੜੇ ਆ ਤੁਸੀਂ ਇਹਦੇ ਵਿੱਚ ਹੀ ਰੱਖ ਦੇਣੇ ਇਦਾਂ ਹੀ। ਤੇ ਆਪਾਂ ਇਹਨੂੰ ਐਂਡ ਤੇ ਜਿਹੜਾ ਆ ਮੈਰੀਨੇਟ ਕਰਾਂਗੇ ਜਦੋਂ ਆਪਣਾ ਪਨੀਰ ਚੰਗੀ ਤਰ੍ਹਾਂ ਕੱਟਿਆ ਗਿਆ। ਲਓ ਵੀ ਪਨੀਰ ਦੇ ਸਲਾਈਸ ਜਿਹੜੇ ਉਹ ਆਪਾਂ ਮੋਟੇ-ਮੋਟੇ ਇਦਾਂ ਕੱਟ ਲਏ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ, ਆਪਾਂ ਤੰਦੂਰੀ ਮਸਾਲਾ ਪਾਵਾਂਗੇ। ਇਹ ਈਜ਼ੀਲੀ ਕਿਸੇ ਵੀ ਸ਼ਾਪ ਤੋਂ ਮਿਲ ਜੂਗਾ। ਜੇ ਤੰਦੂਰੀ ਮਸਾਲਾ ਨਹੀਂ ਮਿਲਦਾ ਤਾਂ ਤੁਸੀਂ ਤੰਦੂਰੀ ਸੌਸ ਯੂਜ਼ ਕਰ ਸਕਦੇ ਆ। ਇਹ ਵਾਲਾ ਮਸਾਲਾ ਆਪਾਂ ਜਿਹੜਾ ਆ ਯੂਜ਼ ਕਰਨਾ ਇਹਦੇ ਵਿੱਚ, ਤੇ ਆਪਾਂ ਇਹ ਮਸਾਲੇ ਦੇ ਤਿੰਨ ਤੋਂ ਚਾਰ ਚਮਚ ਪਾਉਣੇ ਆ, ਕਿਉਂਕਿ ਇਹਦੇ ਨਾਲ ਹੀ ਟੇਸਟ ਆਉਣਾ ਤੇ ਇਹਦੇ ਨਾਲ ਹੀ ਫਲੇਵਰ ਆਉਣਾ ਆ। ਲਓ ਵੀ ਇਹਦੇ ਚ ਹੁਣ ਆਪਾਂ ਜਿਹੜੇ ਆ ਇੱਕ ਚਮਚਾ ਪਾਤਾ ਮਸਾਲੇ ਦਾ, ਦੂਜਾ ਚਮਚਾ ਤੇ ਤੀਜਾ ਚਮਚਾ, ਤਿੰਨ ਚਮਚੇ ਆਪਾਂ ਪਾਤੇ ਇਹਦੇ ਚ ਮਸਾਲੇ ਦੇ। ਇੱਕ ਚਮਚਾ ਪਾਵਾਂਗੇ ਆਪਾਂ ਇਹਦੇ ਚ ਲੂਣ ਦਾ, ਤੇ ਅੱਧਾ ਚਮਚਾ ਆਪਾਂ ਪਾਵਾਂਗੇ ਇਹਦੇ 'ਚ ਲਾਲ ਮਿਰਚ ਦਾ। ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਦਹੀਂ। ਤੇ ਹੁਣ ਆਪਾਂ ਇਹਦੇ 'ਚ ਪਾ ਦਾਂਗੇ ਸਰੋਂ ਦਾ ਤੇਲ ਥੋੜਾ ਜਿਹਾ। ਤੇ ਇਹਨੂੰ ਕਰ ਦਾਂਗੇ ਮਿਕਸ। ਹਲਕੇ ਹੱਥਾਂ ਨਾਲ ਹੀ ਮਿਕਸ ਕਰਿਓ ਤਾਂ ਕਿ ਜਿਹੜੇ ਆਪਣੇ ਪਨੀਰ ਦੇ ਕਿਊਬਸ ਆ ਉਹ ਟੁੱਟਣ ਨਾ। ਮੈਰੀਨੇਟ ਆ ਜਿਹੜਾ ਉਹ ਤੁਹਾਡਾ ਹੋ ਗਿਆ ਆ Paneer tikka. ਹੁਣ ਤੁਸੀਂ ਇਹਨੂੰ ਅੱਧੇ ਘੰਟੇ ਲਈ, ਜੇ ਤੁਸੀਂ ਇਹਨੂੰ ਉੱਪਰਲੇ ਖਾਨੇ 'ਚ ਮਤਲਬ ਡੀਪ ਫਰੀਜ਼ ਕਰਦੇ ਆ, ਜਿੱਥੇ ਆਪਾਂ ਬਰਫ਼ ਜਮਾਈ ਦੀ, ਜੇ ਉਹਦੇ ਵਿੱਚ ਰੱਖਦੇ ਆ ਤਾਂ ਤੁਸੀਂ ਇਹਨੂੰ ਅੱਧਾ ਘੰਟਾ ਰੱਖ ਦਿਓ। ਜੇ ਤੁਸੀਂ ਨਾਰਮਲ ਫਰਿੱਜ 'ਚ ਨੀਚੇ ਰੱਖਣਾ ਤਾਂ ਇਹਨੂੰ ਘੰਟੇ ਤੋਂ ਡੇਢ ਘੰਟਾ ਫਰਿੱਜ ਦੇ ਵਿੱਚ ਰੱਖ ਦਿਓ। ਹੁਣ ਆਪਾਂ ਇਹਨੂੰ ਡੀ ਦੇ ਵਿੱਚ ਰੱਖਾਂਗੇ ਕਿਉਂਕਿ ਆਪਣੇ ਕੋਲ ਜਿਹੜਾ ਫਰੀਜ਼ਰ ਹੈਗਾ ਆ ਡੀਪ ਫਰੀਜ਼ਰ ਅਲੱਗ ਤੋਂ, ਤੇ ਉਹਦੇ ਵਿੱਚ ਹੁਣ ਇਹਨੂੰ ਆਪਾਂ ਪੂਰਾ ਅੱਧਾ ਘੰਟਾ ਰੱਖਾਂਗੇ ਮੈਰੀਨੇਟ ਕਰਕੇ। ਉਸ ਤੋਂ ਬਾਅਦ ਜਿਹੜਾ ਆਪਾਂ ਇਹਨੂੰ ਕਿਵੇਂ ਕੁੱਕ ਕਰਨਾ ਆ, ਕਿਵੇਂ ਇਹਨੂੰ ਸਲਾਈਆਂ ਦੇ ਵਿੱਚ ਪਾਉਣਾ, ਉਹ ਆਪਾਂ ਤੁਹਾਨੂੰ ਨੈਕਸਟ ਦਿਖਾਉਂਦੇ ਆ। ਲਓ ਵੀ ਹੁਣ ਆਪਾਂ ਪਨੀਰ ਟਿੱਕੇ ਦੇ ਨਾਲ ਜਿਹੜਾ ਸੈਲਡ ਖਾਣਾ ਆ ਉਹ ਕਿਵੇਂ ਕੱਟਣਾ ਆ। ਪਿਆਜ਼ ਮੈਂ ਧੋ ਲਏ ਸੀ, ਛਿੱਲ ਲਏ ਸੀ। ਹੁਣ ਇਹਨੂੰ ਤੁਸੀਂ ਸਿੰਗਲ ਸਿੰਗਲ ਏਦਾਂ ਕਰਕੇ ਕੱਟ ਲੈਣਾ। ਬਰੀਕ ਬਰੀਕ ਕੱਟਿਓ ਕਿਉਂਕਿ ਜਿਹੜੇ ਇਹਦੇ ਆਪਾਂ ਬਾਅਦ ਚੋਂ ਲੱਛੇ ਜਿਹੇ ਖੋਲ ਦੇਣੇ ਆ। ਤੇ ਇਹ ਬਹੁਤ ਟੇਸਟੀ ਲੱਗਦੇ ਆ ਖਾਣ ਨੂੰ ਨਾਲ। ਬਰੀਕ ਬਰੀਕ ਆਪਾਂ ਸਲਾਈਸ ਕੱਟ ਲਏ ਸੀਗੇ। ਹੁਣ ਆਪਾਂ ਇਹਨਾਂ ਨੂੰ ਇਦਾਂ ਕਰਕੇ ਖੋਲ ਲੈਣਾ, ਰਿੰਗ ਜਿਹੇ ਕੱਲੇ ਕੱਲੇ ਹੋ ਜਾਣਗੇ। ਸਾਰੇ ਪਿਆਜ਼ ਮੈਂ ਇੱਦਾਂ ਖੋਲ ਲੂੰਗੀ। ਇਹ ਤੁਸੀਂ ਬਣਾ ਕੇ ਦੇਖਿਓ, ਇਹਨੂੰ ਤੁਸੀਂ ਨਾਰਮਲ ਰੋਟੀ ਦੇ ਨਾਲ ਵੀ ਖਾ ਸਕਦੇ ਆ, ਬਹੁਤ ਟੇਸਟੀ ਲੱਗਦਾ ਸੈਲਡ ਇਹ। ਤੇ ਜੇ ਤੁਸੀਂ ਤੰਦੂਰੀ ਚਿਕਨ ਜਾਂ ਤੰਦੂਰੀ ਪਨੀਰ ਬਣਾਉਂਦੇ ਆ ਉਹਦੇ ਨਾਲ ਤਾਂ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ। ਤੇ ਆਪਾਂ ਇੱਕ ਹਰੀ ਚਟਨੀ ਬਣਾਵਾਂਗੇ ਨਾਲ, ਤੇ ਇੱਕ ਕੈਚਅਪ ਆਪਣੇ ਕੋਲ ਹੈਗੀ ਆ, ਤੇ ਆਪਾਂ ਉਹ ਵੀ ਨਾਲ ਸਰਵ ਕਰਾਂਗੇ। ਸਾਰੇ ਪਿਆਜ਼ ਜਿਹੜੇ ਆਪਾਂ ਖੋਲ ਲਏ ਆ, ਹੁਣ ਆਪਾਂ ਇਹਦੇ ਤੇ ਪਾਵਾਂਗੇ ਚਾਟ ਮਸਾਲਾ। ਤੇ ਦੋ ਇਹਦੇ ਤੇ ਆਪਾਂ ਨਿੰਬੂ ਨਿਚੋੜ ਦਾਂਗੇ।
ਹੁਣ ਆਪਾਂ ਬਣਾਉਣ ਲੱਗੇ ਹਾਂ ਗ੍ਰੀਨ ਚਟਣੀ। ਚਾਰ ਆਪਾਂ ਇਹਦੇ ਚ ਪਾਵਾਂਗੇ ਮਿਰਚਾਂ। ਇੱਧਰ ਮੈਂ ਧਨੀਆ ਤੇ ਜਿਹੜਾ ਪੁਦੀਨਾ ਸੀ ਉਹਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਆ। ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਵਾਂਗੇ ਲੂਣ, ਮਿਰਚ ਦੀ ਲੋੜ ਨਹੀਂ ਹੈਗੀ ਕਿਉਂਕਿ ਆਪਾਂ ਚਾਰ ਹਰੀਆਂ ਮਿਰਚਾਂ ਪਾ ਲਈਆਂ। ਇਹਦੇ ਵਿੱਚ ਆਪਾਂ ਸਵਾਦ ਅਨੁਸਾਰ ਥੋੜਾ ਜਿਹਾ ਲੂਣ ਪਾ ਦਾਂਗੇ। ਤੇ ਇਹਦੇ ਵਿੱਚ ਪਾ ਦਾਂਗੇ ਆਪਾਂ ਦਹੀਂ। ਇਹਦੇ ਨਾਲ ਤੁਹਾਡੀ ਜਿਹੜੀ ਗ੍ਰੀਨ ਚਟਣੀ ਆ ਬਹੁਤ ਜ਼ਿਆਦਾ ਟੇਸਟੀ ਵੀ ਬਣੂਗੀ ਤੇ ਬਹੁਤ ਜ਼ਿਆਦਾ ਸਮੂਥ ਵੀ ਬਣੂਗੀ। ਤੇ ਹੁਣ ਇਹਨੂੰ ਆਪਾਂ ਕਰ ਲਾਂਗੇ ਬਲੈਂਡ। ਲਓ ਵੀ ਅੱਧੇ ਘੰਟੇ ਬਾਅਦ ਆਪਾਂ ਜਿਹੜਾ ਮੈਰੀਨੇਸ਼ਨ ਚੋਂ ਜਿਹੜੀ ਮੈਰੀਨੇਟ ਕੀਤਾ ਹੋਇਆ ਸੀ ਉਹਨੂੰ ਫਰੀਜ਼ਰ ਚੋਂ ਕੱਢ ਲਿਆ। ਹੁਣ ਆਪਾਂ ਇਹਨੂੰ ਸਲਾਈਆਂ ਦੇ ਵਿੱਚ ਲਾਵਾਂਗੇ। ਇਹ ਵਾਲੀਆਂ ਜਿਹੜੀਆਂ ਸਲਾਈਆਂ ਆ, ਇਹ ਆਪਾਂ ਮੰਡੀਓਂ ਲਿਆਂਦੀਆਂ ਸੀ ਗੋਨਿਆਣਿਓਂ। ਤੁਹਾਨੂੰ ਤੁਹਾਡੇ ਨੇੜੇ ਜਿਵੇਂ ਜਿਹੜੀ ਭਾਂਡਿਆਂ ਦੀ ਦੁਕਾਨ ਹੁੰਦੀ ਉਹਦੇ ਤੋਂ ਈਜ਼ੀਲੀ ਮਿਲ ਜਾਣੀਆਂ। ਇਹਦੇ ਲਈ ਜਿਹੜੀ ਪਨੀਰ ਦੇ ਲਈ ਆ ਉਹ ਬਰੀਕ ਹੀ ਸਹੀ ਸਹੀ ਰਹਿੰਦੀਆਂ ਆ, ਕਿਉਂਕਿ ਇਹਦੇ ਵਿੱਚ ਈਜ਼ੀਲੀ ਜਿਹੜਾ ਆ Paneer tikka ਲੱਗ ਜਾਂਦਾ ਆ। ਜਿਹੜੀਆਂ ਵੱਡੀਆਂ ਸਲਾਈਆਂ ਹੁੰਦੀਆਂ ਆ ਉਹ ਥੋੜਾ ਜਿਹਾ ਉਹਦੇ ਵਿੱਚ ਟੁੱਟਦਾ ਵੱਧ ਆ ਜਿਹੜਾ ਆਪਾਂ Paneer tikka ਲਾਉਂਦੇ ਆ। ਤੇ ਹੁਣ ਆਪਾਂ ਪਹਿਲਾਂ ਪਿਆਜ਼ ਲਾਤਾ, ਉਹਦੇ ਵਿੱਚ ਪਨੀਰ ਲਾਤਾ, ਫਿਰ ਸ਼ਿਮਲਾ ਮਿਰਚ ਲਾਤੀ, ਇੱਦਾਂ ਇੱਕ ਇੱਕ ਕਰਕੇ ਆਪਾਂ ਜਿਹੜਾ ਆ ਸਲਾਈ ਨੂੰ ਪਰੋ ਦੇਣਾ। ਤੇ ਹੁਣ ਆਪਾਂ ਇਹਨੂੰ ਜਿਹੜਾ ਆਪਣੇ ਕੋਲੇ ਸੀ ਉਹ ਚੰਗੀ ਤਰ੍ਹਾਂ ਮੱਗ ਚੁੱਕੇ ਆ, ਤੇ ਹੁਣ ਆਪਾਂ ਇਹਦੇ ਉੱਤੇ ਇੱਦਾਂ ਇਹਨੂੰ ਡਾਇਰੈਕਟ ਰੱਖ ਦੇਣਾ ਤੇ ਇਹ ਜਿਹੜੀ ਕੋਲਿਆਂ ਦੀ ਹੀਟ ਦੇ ਨਾਲ ਹੀ ਜਿਹੜਾ ਕੁੱਕ ਹੋ ਜਾਊਗਾ। ਤੇ ਇਹਨੂੰ ਕਹਿੰਦੇ ਆ Paneer tikka. ਤੇ ਇਹ ਵਾਲਾ ਜਿਹੜਾ ਹੈ ਇਹ ਵੀ ਈਜ਼ੀਲੀ ਤੁਹਾਡੇ ਨੇੜੇ ਦੀ ਨੇੜੇ ਤੇੜੇ ਮਾਰਕੀਟ ਚੋਂ ਤੁਹਾਨੂੰ ਮਿਲ ਜੂਗਾ। ਇਹਦੇ ਵਿੱਚ ਤੁਸੀਂ ਜਿਹੜੇ ਕੋਲੇ ਆ ਜਿਹੜੇ ਕੋਲੇ ਆ ਇਹ ਲੱਕੜ ਦੇ ਕੋਲੇ ਆ, ਇੱਕ ਪੱਥਰ ਦੇ ਕੋਲੇ ਹੁੰਦੇ ਆ, ਉਹ ਨਾ ਲਿਆਇਓ, ਉਹ ਛੇਤੀ ਧੁਖਦੇ ਨਹੀਂ ਹੈਗੇ। ਜਿਹੜੇ ਲੱਕੜ ਦੇ ਕੋਲੇ ਹੁੰਦੇ ਆ ਇਹ ਜਲਦੀ ਧੁਖ ਜਾਂਦੇ ਆ ਤੇ ਇਹਦੇ ਤੇ ਜਲਦੀ ਹੀ ਜਿਹੜਾ ਤੁਹਾਡਾ ਆ ਸਮਾਨ ਰੈਡੀ ਹੋ ਜਾਂਦਾ ਆ। ਤੇ ਹੁਣ ਆਪਾਂ ਇਹਦੇ ਤੇ ਜਿਹੜੀਆਂ ਆ ਤਿੰਨ ਤੋਂ ਚਾਰ ਸਲਾਈਆਂ ਲਾ ਦਾਂਗੇ, ਉਸ ਤੋਂ ਬਾਅਦ ਪਾਪਾ ਨੂੰ ਟੇਸਟ ਕਰਾਵਾਂਗੇ ਤੇ ਪਾਪਾ ਤੋਂ ਰਿਵਿਊ ਲਵਾਂਗੇ ਕਿ ਉਹਨਾਂ ਨੂੰ Paneer tikka ਕਿੱਦਾਂ ਦਾ ਲੱਗਾ।
ਤੇ ਹੁਣ ਤੁਸੀਂ ਦੇਖ ਸਕਦੇ ਆ ਵੀ ਸੇਕ ਬਹੁਤ ਜ਼ਿਆਦਾ ਆ ਤੇ ਸੇਕ ਦੇ ਨਾਲ ਹੀ ਜਿਹੜਾ ਇਹ ਬਣੀ ਜਾਂਦਾ। ਹੁਣ ਆਪਾਂ ਇਹਦੇ ਤੇ ਥੋੜਾ ਜਿਹਾ, ਤੁਸੀਂ ਕੋਈ ਵੀ ਘਿਓ ਯੂਜ਼ ਕਰ ਸਕਦੇ ਆ, ਥੋੜਾ ਥੋੜਾ ਇਹਦੇ ਤੇ ਜਿਹੜਾ ਆ ਘਿਓ ਪਾ ਦਾਂਗੇ ਤੇ ਇਹ ਜਿਹੜਾ ਆ ਹੋਰ ਵੀ ਵਧੀਆ ਤਰੀਕੇ ਦੇ ਨਾਲ ਕੁੱਕ ਹੋ ਜਾਊਗਾ। ਤੁਸੀਂ ਦੇਖ ਸਕਦੇ ਇਹਦਾ ਕਲਰ ਜਿਹੜਾ ਆ ਉਹ ਚੇਂਜ ਹੋਣ ਵੀ ਲੱਗ ਪਿਆ। ਇੱਥੋਂ ਦੇਖੋ ਤੁਸੀਂ। ਲਓ ਵੀ, ਆਪਣੀਆਂ ਆਹ ਵਾਲੀਆਂ ਜਿਹੜੀਆਂ ਦੋ ਸਲਾਈਆਂ ਆਪਾਂ ਪਹਿਲਾਂ ਲਾਈਆਂ ਸੀਗੀਆਂ, ਉਹ ਬਣ ਕੇ ਹੋ ਗਈਆਂ ਆ ਤਿਆਰ। ਤੇ ਹੁਣ ਆਪਾਂ ਇਹਨੂੰ ਕੱਢਾਂਗੇ। ਕਰਦ ਫੜਾਇਓ। ਤੇ ਦੂਜੀ ਸਲਾਈ ਵੀ ਜਿਹੜੀ ਆਪਾਂ ਕੱਢ ਦਾਂਗੇ। ਤੇ ਹੁਣ ਇਹ ਵਾਲੇ ਜਿਹੜੇ ਪੀਸ ਬਣ ਚੁੱਕੇ, ਹੁਣ ਆਪਾਂ ਪਾਪਾ ਨੂੰ ਸਰਵ ਕਰਾਂਗੇ ਤੇ ਪਾਪਾ ਤੋਂ ਰਿਵਿਊ ਲਵਾਂਗੇ ਕਿ ਉਹਨਾਂ ਨੂੰ ਕਿੱਦਾਂ ਦੇ ਲੱਗੇ, ਪਸੰਦ ਆਏ ਜਾਂ ਨਹੀਂ ਆਏ। ਹੁਣ ਆਪਾਂ ਇਹਦੇ ਤੇ ਪਾਵਾਂਗੇ ਚਾਟ ਮਸਾਲਾ, ਗ੍ਰੀਨ ਚਟਨੀ, ਕੈਚਅਪ ਤੇ ਪਾਪਾ ਨੂੰ ਕਰਾਂਗੇ ਸਰਵ। ਤੇ ਪਾਪਾ ਤੋਂ ਲਵਾਂਗੇ ਰਿਵਿਊ ਕਿ ਉਹਨਾਂ ਨੂੰ Paneer tikka ਕਿੱਦਾਂ ਦਾ ਲੱਗਾ। ਤੇ ਆਪਾਂ ਜਿਹੜਾ ਇੱਧਰ ਸੈਲਡ ਰੈਡੀ ਕੀਤਾ ਸੀ, ਨਾਲ ਰੱਖਾਂਗੇ ਉਹ। ਆਪਾਂ ਬਣਾਇਆ Paneer tikka ਤੇ ਪਾਪਾ ਨੂੰ ਸਰਵ ਕੀਤਾ ਆ, ਤੇ ਹੁਣ ਪਾਪਾ ਦੇ ਰਿਵਿਊ ਲਵਾਂਗੇ ਕਿ ਪਾਪਾ ਨੂੰ ਕਿੱਦਾਂ ਦਾ ਲੱਗਾ।
ਲਓ ਜੀ, ਹੁਣ ਆਪਾਂ ਆਓ ਤੁਹਾਨੂੰ Paneer tikka ਖਾ ਕੇ ਦਿਖਾਉਂਦੇ ਹਾਂ ਵੀ ਕੈਸਾ ਬਣਿਆ। ਬਹੁਤ ਟੇਸਟੀ, ਬਾਜ਼ਾਰ ਨਾਲੋਂ ਬਹੁਤ ਚੰਗਾ ਤੇ ਵਧੀਆ ਰੇਹੜੀ ਨਾਲੋਂ। ਤੁਸੀਂ ਘਰੇ ਬਣਾ ਕੇ ਛਕੋ, ਖਾ ਕੇ ਤੇ ਕਮੈਂਟ ਕਰਕੇ ਦੱਸਿਆ ਕਰੋ ਵੀ ਕਿਹੋ ਜਿਹਾ ਬਣਦਾ।
ਸੈਲਡ ਵਧੀਆ ਬਣਿਆ।
ਹਾਂ, ਬਹੁਤ ਵਧੀਆ ਪੁੱਤ।
ਲਓ ਵੀ, ਥੋੜਾ ਜਿਹਾ ਗਰਮ ਸੀ ਮੈਨੂੰ ਲੱਗਦਾ, ਤੇ ਪਾਪਾ ਨੇ ਗਰਮ ਗਰਮ ਖਾ ਲਿਆ। ਨਹੀਂ, ਠੀਕ ਸੀ, ਠੀਕ ਆ। ਚਲੋ, ਪਾਪਾ ਨੂੰ ਤਾਂ ਬਹੁਤ ਪਸੰਦ ਆਇਆ ਹੋਈ। I hope ਤੁਹਾਨੂੰ ਰੈਸਪੀ ਵਧੀਆ ਲੱਗੀ ਹੋਊਗੀ। ਤੇ ਇਹ ਆਪਣੇ ਦਸ ਕੇ ਸਬਸਕ੍ਰਾਈਬਰ ਜਿਹੜੇ ਹੋਏ ਉਹਦੀ ਪਾਰਟੀ ਵੀ ਆ ਤੇ Paneer tikka ਵੀ ਘਰੇ ਬਣਾ ਲਿਆ। ਤੇ ਤੁਸੀਂ ਵੀ ਜ਼ਰੂਰ ਬਣਾਇਓ ਰੈਸਪੀ, ਬਹੁਤ ਸੌਖੀ ਆ ਤੇ ਬਹੁਤ ਆਸਾਨ ਤਰੀਕੇ ਨਾਲ ਬਣਾ ਸਕਦੇ ਆ। ਤੇ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਗੁੱਡ ਨਾਈਟ, ਬਾਏ ਬਾਏ।